ਹੈਲੋ ਦੋਸਤੋ, ਕੀ ਹਾਲ ਚਾਲ ਹੈ? ਜਿਹੜੀ ਅੱਜ ਦੀ ਕਹਾਣੀ ਹੈ, ਇਹ ਹੈਗੀ ਹੈ ਤੇਰਾਂ ਜਨਵਰੀ ਦੋ ਹਜ਼ਾਰ ਦਸ ਦੀ ਬੀਤੀ ਹੋਈ, ਜਦੋਂ ਕਿ ਦੋ ਜੁੜਵਾ ਭੈਣਾਂ ਸਕੂਲ ਤੋਂ ਘਰ ਆਉਂਦੀਆਂ ਨੇ ਤੇ ਘਰ ਆਣ ਕੇ ਕੀ ਦੇਖਦੀਆਂ ਹੈ ਕਿ ਉਹਨਾਂ ਦੀ ਮਾਂ ਦੀ ਮੌਤ ਹੋਈ ਹੁੰਦੀ ਏ, ਜਿਸ ਦੇ ਉੱਤੇ ਚਾਕੂ ਨਾਲ ਬਹੁਤ ਹੀ ਸਾਰੇ ਵਾਰ ਕੀਤੇ ਹੁੰਦੇ ਹਨ ਤੇ ਉਸ ਦੀ ਲਾਸ਼ ਬਾਥਰੂਮ ਦੇ ਵਿੱਚ ਪਈ ਹੁੰਦੀ ਹੈ। ਇਹ ਦੇਖਦਿਆਂ ਹੋਇਆਂ ਹੀ ਉਹ ਪੁਲਿਸ ਨੂੰ ਇਨਫੋਰਮ ਕਰਦੀਆਂ ਨੇ। ਜਦੋਂ ਪੁਲਿਸ ਉਸ ਦੇ ਘਰ ਆਉਂਦੀ ਹੈ ਤਾਂ ਇਹ ਦੇਖ ਕੇ ਉਹ ਹੈਰਾਨ ਰਹਿ ਜਾਂਦੇ ਆ ਕਿ ਕਿਸ ਤਰ੍ਹਾਂ ਇੱਕ ਲੇਡੀ ਦੀ ਅੱਸੀ ਤੋਂ ਵੱਧ ਚਾਕੂ ਮਾਰ ਕੇ ਹੱਤਿਆ ਕੀਤੀ ਗਈ ਹੈ, ਇੰਨਾ ਜ਼ਿਆਦਾ ਘਾਤਕ ਕੌਣ ਹੋ ਸਕਦਾ ਹੈ? ਜਦੋਂ ਉਹ ਇਨਵੈਸਟੀਗੇਸ਼ਨ ਕਰਦੇ ਨੇ ਪੁਲਿਸ ਵਾਲੇ ਉਸ ਬਾਡੀ ਦੀ, ਤੇ ਪਤਾ ਲੱਗਦਾ ਹੈ ਕਿ ਅੱਸੀ ਤੋਂ ਵੱਧ ਵਾਰ ਕੀਤੇ ਆ, ਜਿਸ ਤੋਂ ਉਹਨਾਂ ਨੇ ਇਹ ਅੰਦਾਜ਼ਾ ਲਗਾਇਆ ਕਿ ਜੋ ਵੀ ਵਿਅਕਤੀ ਉਸ ਦੇ ਨਾਲ ਕਰਨਾ ਗਲਤ ਕੀਤਾ ਹੈ, ਮਤਲਬ ਕਿ ਉਸ ਦੀ ਹੱਤਿਆ ਕੀਤੀ ਹੈ, ਉਹ ਬਹੁਤ ਹੀ ਜ਼ਿਆਦਾ ਉਸ ਨੂੰ ਨਫ਼ਰਤ ਕਰਦਾ ਹੈ ਤੇ ਬਹੁਤ ਹੀ ਖੂੰਖਾਰ ਉਸ ਦੇ ਵਿੱਚ ਅੰਦਰ ਬਹੁਤ ਹੀ ਜ਼ਿਆਦਾ ਉਸ ਦੇ ਪ੍ਰਤੀ ਨਫ਼ਰਤ ਭਰੀ ਹੋਈ ਹੈ। ਜਿਸ ਤੋਂ ਬਾਅਦ ਉਹ ਹੋਰ ਵੀ ਇੱਕ ਚੰਗੀ ਤਰ੍ਹਾਂ ਕੇਸ ਨੂੰ ਸੁਲਝਾਉਣ ਦੇ ਵਿੱਚ ਲੱਗ ਜਾਂਦੇ ਨੇ। ਤੇ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ, ਕਿਉਂਕਿ ਹਰੇਕ ਕਹਾਣੀ ਦਾ ਅੰਤ ਕੁਝ ਅਜਿਹਾ ਉਦੋਂ ਹੁੰਦਾ ਹੈ ਜਦੋਂ ਉਸ ਦਾ ਜਿਹੜਾ ਪਿੱਛੇ ਦਾ ਇਤਿਹਾਸ ਹੈ ਉਹ ਬਹੁਤ ਹੀ ਜ਼ਿਆਦਾ ਖਤਰਨਾਕ ਹੋਵੇ। ਫਿਰ ਇਹੀ ਜਿਹੜੀ ਕਤਲ ਹੋਇਆ ਹੁੰਦਾ ਹੈ ਨਿੱਕੀ ਹੈਡ ਵਾਈਟ ਹੈਡ ਦਾ, ਠੀਕ ਹੈ। ਨਿੱਕੀ ਵਾਈਟ ਹੈਡ ਦੋ ਜੁੜਵਾ ਬੱਚਿਆਂ ਦੀ ਮਾਂ ਸੀ, ਠੀਕ ਹੈ। ਪਹਿਲਾਂ ਆਪਾਂ ਨਿੱਕੀ ਦੇ ਜਨਮ ਤੇ ਚੱਲਦੇ ਹਾਂ। ਨਿੱਕੀ ਦਾ ਜਨਮ ਹੋਇਆ ਸੀ ਉੱਨੀ ਸੌ ਪਝੱਤਰ ਵਿੱਚ ਤੇ ਨਿੱਕੀ ਦੀ ਮਾਂ ਜੇਲ੍ਹ ਵਿੱਚ ਹੋਣ ਦੇ ਕਰਕੇ ਉਸ ਦਾ ਜਨਮ ਜੇਲ੍ਹ ਵਿੱਚ ਹੁੰਦਾ ਹੈ ਤੇ ਉਸ ਦੀ ਪਰਵਰਿਸ਼ ਕਰਨ ਦੇ ਲਈ ਉਸ ਦੀ ਨਾਨੀ ਨੂੰ ਉਸ ਨੂੰ ਸੌਂਪਿਆ ਜਾਂਦਾ ਹੈ। ਜਿਹੜੀ ਨਿੱਕੀ ਦੀ ਮਾਂ ਹੁੰਦੀ ਹੈ ਉਹ ਇੱਕ ਕ੍ਰਿਮੀਨਲ ਹੁੰਦੀ ਹੈ, ਜਿਸ ਕਰਕੇ ਉਸ ਨੂੰ ਜੇਲ੍ਹ ਵਿੱਚ ਹੀ ਰੱਖਣਾ ਪੈਂਦਾ ਹੈ। ਜਦੋਂ ਉਸ ਨੂੰ ਜੇਲ੍ਹ ਹੋਈ ਸੀ, ਚਾਰ ਮਹੀਨਿਆਂ ਦੀ ਉਹ ਪ੍ਰੈਗਨੈਂਟ ਸੀ ਤੇ ਉਸ ਦਾ ਜਦੋਂ ਪ੍ਰੈਗਨੈਂਸੀ ਦਾ ਟਾਈਮ ਜੇਲ੍ਹ ਦੇ ਵਿੱਚ ਹੀ ਬਤੀਤ ਹੁੰਦਾ ਹੈ ਤੇ ਜਦੋਂ ਉਹ ਜਨਮ ਦਿੰਦੀ ਹੈ ਨਿੱਕੀ ਨੂੰ, ਵਾਈਟ ਹੈਡ ਨੂੰ, ਤਾਂ ਉਹ ਉਸ ਦੀ ਨਾਨੀ ਦੇ ਕੋਲ ਫਿਰ ਆਉਂਦੀ ਹੈ। ਨਾਨੀ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਸ ਨੂੰ ਸੰਭਾਲਣਾ, ਉਸ ਦਾ ਪਾਲਣ ਪੋਸ਼ਣ ਕਰਨਾ, ਜੋ ਕਿ ਉਹ ਫਰਜ਼ ਬਹੁਤ ਹੀ ਚੰਗੀ ਤਰ੍ਹਾਂ ਨਿਭਾਉਂਦੀ ਹੈ, ਜਿਸ ਦਾ ਨਾਮ ਹੁੰਦਾ ਹੈ ਡੈਲਾ। ਉਹ ਬਹੁਤ ਹੀ ਚੰਗੀ ਤਰ੍ਹਾਂ ਆਪਣੀ ਦੋਹਤੀ ਨੂੰ ਸਾਂਭਦੀ ਏ, ਉਹਦੀ ਸਾਂਭ ਸੰਭਾਲ ਕਰਦੀ ਏ, ਉਸ ਨੂੰ ਵੱਡਾ ਕਰਦੀ ਏ, ਉਸ ਦੇ ਸਾਰੀਆਂ ਚੀਜ਼ਾਂ ਨੂੰ ਪੂਰਾ ਕਰਦੀ ਏ। ਪਰ ਜਿਸ ਤਰ੍ਹਾਂ ਕਿ ਉਸ ਦੇ ਮਾਤਾ ਪਿਤਾ ਨਾ ਹੋਣ ਦੇ ਕਰਕੇ ਉਹ ਫਿਰ ਵੀ ਵਿਗੜ ਜਾਂਦੀ ਹੈ, ਨਾਨੀ ਦੇ ਕਹਿਣੇ ਤੋਂ ਬਾਹਰ ਹੁੰਦੀ ਏ। ਤੇ ਉਹ ਜਦੋਂ ਸਤਾਰਾਂ ਸਾਲ ਦੀ ਹੁੰਦੀ ਏ ਤੇ ਉਸ ਦਾ ਇੱਕ ਗਰੁੱਪ ਜਿਹੜੇ ਕਿ ਬਹੁਤ ਹੀ ਮਾੜੇ ਕੰਮ ਕਰਦਾ ਹੈ, ਉਹਨਾਂ ਦੇ ਨਾਲ ਉੱਠਣੀ ਬੈਠਣੀ ਹੋ ਜਾਂਦੀ ਏ ਤੇ ਉਹਨਾਂ ਦੇ ਨਾਲ ਹੀ ਉਹ ਰਹਿੰਦੀ ਏ।
ਤੇ ਉਹਨਾਂ ਦੇ ਨਾਲ ਹੀ ਡਰੱਗਸ ਵਗੈਰਾ ਵੀ ਲੈਣਾ ਸ਼ੁਰੂ ਕਰਦੀ ਹੈ। ਜਦੋਂ ਸਤਾਰਾਂ ਸਾਲ ਦੀ ਉਮਰ ਹੁੰਦੀ ਹੈ ਤੇ ਉਹ ਡਰੱਗ ਤੇ ਗੰਦੀਆਂ ਆਦਤਾਂ ਉਹਨੂੰ ਸਾਰੀਆਂ ਪੈ ਚੁੱਕੀਆਂ ਸੀ ਤੇ ਉਹ ਕਿਸੇ ਨਾਲ ਵੀ ਮਤਲਬ ਪਿਆਰ ਪਾ ਲੈਂਦੀ ਸੀ, ਕਦੇ ਕਿਸੇ ਨਾਲ, ਕਦੇ ਕਿਸੇ ਨਾਲ। ਇਸ ਤਰ੍ਹਾਂ ਉਸ ਨੂੰ ਕੋਈ ਪਤਾ ਨਹੀਂ ਲੱਗਦਾ ਕਿ ਉਹ ਕਿਸੇ ਉਸੇ ਗਰੁੱਪ ਦੇ ਵਿੱਚੋਂ ਇੱਕ ਮੁੰਡੇ ਤੋਂ ਪ੍ਰੈਗਨੈਂਟ ਹੋ ਜਾਂਦੀ ਹੈ। ਜਦੋਂ ਪ੍ਰੈਗਨੈਂਟ ਹੋ ਜਾਂਦੀ ਹੈ, ਜਦੋਂ ਚੈੱਕਅਪ ਉਸ ਦਾ ਹੁੰਦਾ ਹੈ ਤੇ ਪਤਾ ਲੱਗਦਾ ਹੈ ਕਿ ਉਹ ਦੋ ਜੁੜਵਾ ਬੱਚਿਆਂ ਦੀ ਮਾਂ ਬਣਨ ਵਾਲੀ ਹੈ। ਤੇ ਇਸ ਤੋਂ ਨਿੱਕੀ ਦੇ ਉੱਤੇ ਕੋਈ ਫਰਕ ਨਹੀਂ ਪੈਂਦਾ, ਕੋਈ ਇਮੋਸ਼ਨਸ ਨਹੀਂ ਆਉਂਦੇ। ਜਦੋਂ ਉਹ ਦੋ ਬੱਚੇ ਜੁੜਵਾ ਬੱਚਿਆਂ ਨੂੰ ਜਨਮ ਦਿੰਦੀ ਹੈ, ਜਿਨ੍ਹਾਂ ਦਾ ਨਾਂ ਰੱਖਿਆ ਜਾਂਦਾ ਹੈ ਜੈਸਮੀਆ ਤੇ ਤੈਸਮੀਆ ਵਾਈਟ ਹੈਡ, ਉਹਨਾਂ ਦਾ ਨਾਂ ਰੱਖਿਆ ਜਾਂਦਾ ਹੈ। ਤੇ ਉਸ ਉਹਨਾਂ ਦੀ ਵੀ ਜ਼ਿੰਮੇਵਾਰੀ ਉਹਨਾਂ ਦੀ ਜਿਹੜੀ ਪੜਨਾਨੀ ਡੈਲਾ ਸੀ, ਉਸ ਦੇ ਕੋਲ ਹੀ ਹੁੰਦੀ ਹੈ, ਕਿਉਂਕਿ ਉਹ ਉਹਨਾਂ ਦੀ ਬਿਲਕੁਲ ਪਰਵਰਿਸ਼ ਨਹੀਂ ਕਰਦੀ ਸੀ। ਉਸਨੇ ਜੰਮਣ ਤੋਂ ਬਾਅਦ ਆਪਦੀ ਨਾਨੀ ਨੂੰ ਉਹਨਾਂ ਦੇ ਕੋਲ ਛੱਡਤਾ ਤੇ ਉਹ ਉਸਦੀ ਨਾਨੀ ਹੀ ਦੇਖਭਾਲ ਕਰਦੀ ਸੀ। ਨਾਨੀ ਨੇ ਪਹਿਲਾਂ ਵਾਂਗੂ ਹੀ ਜਿਵੇਂ ਕਿ ਆਪਣੀ ਦੋਹਤੀ ਦੀ ਨਿੱਕੀ ਦੀ ਪਰਵਰਿਸ਼ ਕੀਤੀ ਸੀ, ਉਸੇ ਤਰ੍ਹਾਂ ਹੀ ਉਦੋਂ ਵੀ ਵਧੀਆ ਇਹਨਾਂ ਬੱਚੀਆਂ ਦੋਵਾਂ ਦੀ ਤੇ ਕਰਨ ਲੱਗ ਗਈ। ਉਸ ਨੇ ਬਹੁਤ ਹੀ ਦੁੱਖ ਤਕਲੀਫਾਂ ਦੇਖੀਆਂ ਤੇ ਉਹਨਾਂ ਦੋਵਾਂ ਬੱਚਿਆਂ ਦੀ ਪਰਵਰਿਸ਼ ਕੀਤੀ। ਜਦੋਂ ਪਰ ਪਰ ਇਹ ਬੱਚੀਆਂ ਬਹੁਤ ਹੀ ਜ਼ਿਆਦਾ ਲਾਇਕ ਸੀ, ਪੜ੍ਹਾਈ ਵਿੱਚ ਵੀ ਬਹੁਤ ਇੰਟੈਲੀਜੈਂਟ ਸੀ, ਸਪੋਰਟਸ ਵਗੈਰਾ ਵਿੱਚ ਵੀ ਬਹੁਤ ਹੀ ਜ਼ਿਆਦਾ ਲਾਇਕ ਕੁੜੀਆਂ ਸੀ ਤੇ ਜਿਸ ਕਰਕੇ ਉਹ ਨਾਨੀ ਦੇ ਕਹਿਣੇ 'ਚ, ਪੜਨਾਨੀ ਦੇ ਕਹਿਣੇ 'ਚ ਬਿਲਕੁਲ ਬਾਹਰ ਨਹੀਂ ਸੀ। ਉਹਨਾਂ ਦਾ ਬਹੁਤ ਖਿਆਲ ਰੱਖਦੀਆਂ ਤੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੀਆਂ ਸਨ। ਸਮਾਂ ਹੌਲੀ ਹੌਲੀ ਆਪਣੀ ਤੌਰ ਤਲ ਚੱਲਦਾ ਰਹਿੰਦਾ ਹੈ। ਨਿੱਕੀ ਦੇ ਬੱਚਿਆਂ ਦੇ ਪ੍ਰਤੀ ਕੋਈ ਪਿਆਰ ਨਹੀਂ ਸੀ। ਉਹ ਉਸੇ ਤਰ੍ਹਾਂ ਹੀ ਆਪਦੀ ਗਰੁੱਪ ਦੇ ਵਿੱਚ ਜਾਂਦੀ ਤੇ ਖਾਂਦੀ ਪੀਂਦੀ, ਡਰੱਗਸ ਵਗੈਰਾ ਕਰਦੀ, ਕਦੇ ਘਰ ਆਉਂਦੀ, ਕਦੇ ਨਹੀਂ ਆਉਂਦੀ। ਉਹ ਸਿਰਫ ਹਫਤੇ ਦੇ ਵਿੱਚ ਇੱਕ ਅੱਧੇ ਦਿਨ ਹੀ ਆਪਦੀਆਂ ਜਿਹੜੀਆਂ ਬੱਚੀਆਂ ਸੀ, ਉਹਨਾਂ ਨੂੰ ਮਿਲਣ ਵਾਸਤੇ ਆਉਂਦੀ ਸੀ, ਠੀਕ ਹੈ। ਤੇ ਜਦੋਂ ਫਿਰ ਹੁਣ ਟਾਈਮ ਆਉਂਦਾ ਹੈ ਦੋ ਹਜ਼ਾਰ ਦਾ, ਜਿਸ ਟਾਈਮ ਇੱਕ ਜਿਹੜੀ ਹੁੰਦੀ ਏ ਨਿੱਕੀ ਹੁੰਦੀ ਹੈ, ਉਸ ਦੀ ਮੁਲਾਕਾਤ ਇੱਕ ਟਰੱਕ ਡਰਾਈਵਰ ਦੇ ਨਾਲ ਹੁੰਦੀ ਏ ਤੇ ਜਿਹੜਾ ਕਿ ਉਸ ਤੋਂ ਤੀਹ ਸਾਲ ਵੱਡਾ ਹੁੰਦਾ ਹੈ। ਨਿੱਕੀ ਦੀ ਉਮਰ ਉਦੋਂ ਪੱਚੀ ਸਾਲ ਹੁੰਦੀ ਏ ਤੇ ਉਹ ਜਿਹੜਾ ਟਰੱਕ ਡਰਾਈਵਰ ਹੁੰਦਾ ਹੈ, ਪਚਵੰਜਾ ਸਾਲ ਦਾ ਹੁੰਦਾ ਹੈ। ਪਰ ਇਹ ਕੁਝ ਵੱਖਰਾ ਹੀ ਉਸ ਦਾ ਰਿਲੇਸ਼ਨ ਵਿੱਚ ਆਉਣ ਵਾਲਾ ਬੰਦਾ ਸੀ, ਜਾਂ ਕਹਿ ਲਓ ਉਸ ਦਾ ਫਰੈਂਡ ਸੀ, ਜਿਹੜਾ ਕਿ ਬਾਕੀ ਸਾਰੇ ਪਿਛਲੇ ਫਰੈਂਡਾਂ ਤੋਂ ਇੱਕ ਅਲੱਗ ਸੀ, ਜਿਸ ਨੇ ਉਸ ਦੀ ਲਾਈਫ ਹੀ ਬਦਲ ਦਿੱਤੀ। ਤੇ ਉਸ ਨੇ ਆਪਣੀ ਜਿਹੜੀ ਪਿਛਲੀ ਲਾਈਫ ਵੱਲੇ ਜਦੋਂ ਝਾਤੀ ਮਾਰੀ ਤੇ ਉਸ ਨੇ ਉਸ ਨਾਲ ਬਹੁਤ ਹੀ ਜ਼ਿਆਦਾ ਕਿ ਉਸ ਨੂੰ ਬੁਰਾ ਲੱਗਾ ਕਿ ਮੈਂ ਆਪਦੀ ਲਾਈਫ 'ਚ ਕਿੰਨੀਆਂ ਗਲਤੀਆਂ ਕੀਤੀਆਂ ਨੇ, ਜਿਸ ਕਰਕੇ ਉਹ ਆਪਦੀ ਲਾਈਫ ਨੂੰ ਸੁਧਾਰਨਾ ਚਾਹੁੰਦੀ ਸੀ। ਤੇ ਫਿਰ ਉਹ ਆਪਣੇ ਘਰ ਵਿੱਚ ਆਉਣ ਲੱਗ ਪਈ ਤੇ ਨਾਲ ਨਾਲ ਹੀ ਆਪਦੀਆਂ ਬੁਰੀਆਂ ਆਦਤਾਂ ਛੱਡਣ ਲੱਗ ਪਈ ਤੇ ਨਾਲ ਹੀ ਉਹਨਾਂ ਨੇ ਕੋਈ ਕੋਰਸ ਇੰਜ ਕਰ ਲਿਆ ਤੇ ਫਿਰ ਕੋਰਸ ਦੇ ਵਿੱਚ ਕਰਨ ਲੱਗ ਪਈ। ਕੋਰਸ ਕਰਨ ਤੋਂ ਬਾਅਦ ਉਸ ਨੇ ਇੱਕ ਵਧੀਆ ਜੋਬ ਦੇ ਉੱਤੇ ਲੱਗ ਗਈ। ਫਿਰ ਉਸ ਦਾ ਇਹ ਸੀ ਕਿ ਮੈਂ ਆਪਦੀਆਂ ਜਿਹੜੀਆਂ ਸਾਰੀਆਂ ਪਿਛਲੀਆਂ ਗਲਤੀਆਂ ਨੂੰ ਸੁਧਾਰਨਾ ਚਾਹੁੰਦੀ ਸੀ। ਉਹ ਸੁਧਾਰਨਾ ਚਾਹੁੰਦੀ ਸੀ ਤੇ ਉਸ ਤੇ ਉਹਨੇ ਆਪਦੀਆਂ ਜਿਹੜੀਆਂ ਨਿੱਕੀ ਜਿਹੜੀਆਂ ਨਿੱਕੀਆਂ ਦੋ ਬੇਟੀਆਂ ਨੂੰ ਛੱਡਿਆ ਸੀ, ਜੈਸਮੀਆਂ ਤੇ ਤੈਸਮੀਆਂ ਨੂੰ, ਉਹਨਾਂ ਨੂੰ ਆਪਦੇ ਕੋਲ ਰੱਖਣ ਲਿਆ ਸੋਚਿਆ, ਜਿਸ ਤੇ ਉਸਨੇ ਅਦਾਲਤ ਵਿੱਚ ਰਿਕੁਐਸਟ ਪਾਈ ਕਿ ਜਿਹੜੀ ਪਹਿਲੀ ਰਿਕੁਐਸਟ ਪਾਉਂਦੀ ਏ ਤੇ ਉਹ ਕਿ ਮਤਲਬ ਨਹੀਂ ਉਸ ਤੋਂ ਕਿ ਇਜਾਜ਼ਤ ਮਿਲਦੀ ਤੇ ਉਸ ਦੇ ਨਹੀਂ, ਫਿਰ ਉਹ ਫਿਰ ਦੁਬਾਰਾ ਰਿਕੁਐਸਟ ਪਾਉਂਦੀ ਏ, ਫਿਰ ਆਪਦੇ ਥੋੜ੍ਹੇ ਬਹੁਤ ਜੋਬ ਦੇ ਜਾਂ ਹੋਮ ਦੇ ਪੂਰੇ ਡਾਕੂਮੈਂਟ ਲਾਉਂਦੀ ਏ ਤੇ ਫਿਰ ਉਹਨੂੰ ਮਿਲ ਜਾਂਦੀ ਏ ਕਿ ਹਾਂ ਕਿ ਆਪਦੀਆਂ ਬੇਟੀਆਂ ਨੂੰ ਰੱਖ ਸਕਦੀ ਏ। ਜਿਸ ਤੋਂ ਬਾਅਦ ਉਹ ਆਪਦੀ ਡੈਲਾ ਨਾਨੀ ਤੋਂ ਦੋਵੇਂ ਜਾਣੀਆਂ ਆਪਦੀਆਂ ਬੇਟੀਆਂ ਨੂੰ, ਜੈਸਮੀਆਂ ਤੇ ਤੈਸਮੀਆਂ ਨੂੰ ਲੈ ਆਉਂਦੀਆਂ ਤੇ ਜਦੋਂ ਲਿਆਉਂਦੀ ਏ ਤੇ ਫਿਰ ਆਪਦੇ ਕੋਲ ਰੱਖਦੀ ਏ। ਤੇ ਪਰ ਉਸ ਦੀਆਂ ਬੇਟੀਆਂ ਦਾ ਕਹਿਣਾ ਹੁੰਦਾ ਏ ਕਿ ਅਸੀਂ ਤੁਹਾਡੇ ਨਾਲ ਨਹੀਂ ਰਹਿਣਾ, ਅਸੀਂ ਆਪਦੀ ਨਾਨੀ ਪੜਨਾਨੀ ਦੇ ਨਾਲ ਹੀ ਰਹਿਣਾ ਚਾਹੁੰਦੇ ਹਾਂ। ਜਿਸ ਕਰਕੇ ਉਹਨਾਂ ਨੇ ਉਸ ਨੂੰ ਬਹੁਤ ਵਾਰ ਉਹ ਕਹਿੰਦੀਆਂ ਕਿ ਇੱਕ ਵਾਰ ਤਾਂ ਅੱਧੀ ਵਾਰ ਭੱਜ ਕੇ ਵੀ ਗਈਆਂ, ਪਰ ਉਹ ਫੇਰ ਦੁਬਾਰਾ ਲੈ ਆਉਂਦੀ ਸੀ। ਇਸ ਤੋਂ ਬਾਅਦ ਇੱਕ ਵਾਰੀ ਉਹਨਾਂ ਨੇ ਕਾਫੀ ਜ਼ਿਆਦਾ ਆਪਦੀ ਮਾਂ ਨੂੰ ਪਰੇਸ਼ਾਨ ਕੀਤਾ, ਜਿਸ ਤੋਂ ਬਾਅਦ ਕਿ ਉਹਨਾਂ ਨੇ ਆਪਦੀ ਮਾਂ ਨਾਲ ਕੁੱਟਮਾਰ ਵੀ ਕੀਤੀ, ਜਿਸ ਤੋਂ ਬਾਅਦ ਸਾਰੀ ਪੁਲਿਸ ਘਰ ਵਿੱਚ ਆਉਂਦੀ ਏ ਤੇ ਪੁਲਿਸ ਜਦੋਂ ਆਉਂਦੀ ਏ ਤਾਂ ਉਹ ਉਹਨਾਂ ਬੱਚੀਆਂ ਨੂੰ ਤੇ ਉਹਨਾਂ ਦੀ ਮਾਂ ਨੂੰ ਬਹੁਤ ਜ਼ਿਆਦਾ ਸਮਝਾਉਂਦੀ ਏ ਤੇ ਸਮਝਾਉਣ ਤੋਂ ਬਾਅਦ ਪੁਲਿਸ ਚਲੀ ਜਾਂਦੀ ਏ। ਫਿਰ ਇਸੇ ਤਰ੍ਹਾਂ ਹੀ ਹੌਲੀ ਹੌਲੀ ਟਾਈਮ ਬੀਤਦਾ ਜਾਂਦਾ ਹੈ ਤੇ ਜਿਹੜੀ ਕਿ ਨਿੱਕੀ ਹੁੰਦੀ ਹੈ ਉਹ ਆਪਦੀਆਂ ਦੋਵਾਂ ਬੱਚੀਆਂ ਤੇ ਬਹੁਤ ਹੀ ਜ਼ਿਆਦਾ ਦਬਾਅ ਪਾ ਕੇ ਰੱਖਦੀ ਹੈ, ਬਹੁਤ ਹੀ ਜ਼ਿਆਦਾ ਸਖਤ ਨਿਯਮ ਬਣਾਉਂਦੀ ਹੈ, ਜਿਨ੍ਹਾਂ ਤੋਂ ਬਾਹਰ ਜਾਣ ਤੇ ਉਹਨਾਂ ਨੂੰ ਕਾਫੀ ਪਨਿਸ਼ਮੈਂਟ ਵੀ ਦਿੰਦੀ ਸੀ, ਜਿਸ ਕਰਕੇ ਉਹ ਬਹੁਤ ਹੀ ਜ਼ਿਆਦਾ ਤੰਗ ਆ ਰਹੀਆਂ ਸੀ ਤੇ ਉਹ ਆਪਦੀ ਮਾਂ ਨੂੰ ਬਿਲਕੁਲ, ਨਿੱਕੀ ਨੂੰ ਬਿਲਕੁਲ ਪਿਆਰ ਨਹੀਂ ਸੀ ਕਰਦਾ, ਉਹ ਦੇਖਣਾ ਵੀ ਨਹੀਂ ਸੀ ਚਾਹੁੰਦੀਆਂ, ਉਹ ਆਪਦੀ ਨਾਨੀ ਦੇ ਨਾਲ ਹੀ ਰਹਿਣਾ ਚਾਹੁੰਦੀਆਂ ਸੀ। ਉਹ ਇੱਕ ਦੋ ਟਾਈਮ ਆਪਦੀ ਨਾਨੀ ਨੂੰ ਕਾਲ ਵੀ ਕਰਕੇ ਕਹਿੰਦੀਆਂ ਨੇ ਕਿ ਤੁਸੀਂ ਸਾਨੂੰ ਇੱਥੋਂ ਲੈ ਜਾਓ, ਪਰ ਉਹਨਾਂ ਦੀ ਨਾਨੀ ਦੇ ਹੱਥ ਵੱਸ ਕੁਝ ਨਹੀਂ ਹੁੰਦਾ। ਇਸੇ ਤਰ੍ਹਾਂ ਹੌਲੀ ਹੌਲੀ ਆਪਣਾ ਟਾਈਮ ਬੀਤਦਾ ਜਾਂਦਾ ਹੈ ਤੇ ਇੱਕ ਦਿਨ ਜਦੋਂ ਉਹ ਨਿੱਕੀ ਉਹਨਾਂ ਤੇ ਬਹੁਤ ਹੀ ਜ਼ਿਆਦਾ ਪ੍ਰੈਸ਼ਰ ਆਈਸ ਕਰਦੀ ਹੈ ਤੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਗੁੱਸਾ ਆ ਜਾਂਦਾ ਹੈ। ਗੁੱਸਾ ਆਉਣ ਤੋਂ ਬਾਅਦ ਉਹ ਦੋਵੇਂ ਇੱਕ ਸਕੀਮ ਬਣਾਉਂਦੀਆਂ ਹੈ ਕਿ ਆਪਣੇ ਆਪ ਦੀ ਮਾਂ ਨੂੰ ਇਸ ਤਰ੍ਹਾਂ ਮਾਰਾਂਗੀਆਂ। ਫਿਰ ਉਹ ਇੱਕ ਕਾਚੂ ਲੈਂਦੀਆਂ ਨੇ ਤੇ ਉਸ ਨਾਲ ਆਪਦੀ ਮਾਂ ਦੀ ਬਹੁਤ ਹੀ ਬੁਰੀ ਤਰ੍ਹਾਂ ਹੱਤਿਆ ਕਰ ਦਿੰਦੀਆਂ ਨੇ ਤੇ ਬਾਥਰੂਮ ਵਿੱਚ ਸੁੱਟ ਕੇ ਆਪਦੇ ਆਪ ਨੂੰ ਇੱਕ ਨਾਟਕ ਕਰਦੀਆਂ ਨੇ ਕਿ ਅਸੀਂ ਸਕੂਲ ਗਈਆਂ ਸਾਂ ਤੇ ਸਕੂਲ ਤੋਂ ਆਣ ਕੇ ਅਸੀਂ ਇਹ ਵਾਰਦਾਤ ਦੇਖੀ ਏ। ਪਰ ਫਿਰ ਜਦੋਂ ਉਹਨਾਂ ਦੀ ਪੌਣ ਛਾਣ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਸਕੂਲ ਦੇ ਵਿੱਚ ਜਿਹੜੇ ਕੈਮਰੇ ਲੱਗੇ ਕਿ ਉਸ ਦਿਨ ਨਿੱਕੀ ਹਰੀ ਦੋਵੇਂ ਬੇਟੀਆਂ ਜੈਸਮੀਆਂ ਤੇ ਤੈਸਮੀਆਂ ਨਹੀਂ ਗਈਆਂ ਹੁੰਦੀਆਂ। ਕਾਫੀ ਜ਼ਿਆਦਾ ਪੁੱਛਤਾਛ ਕਰਨ ਦੇ ਬਾਵਜੂਦ ਵੀ ਉਹ ਨਹੀਂ ਮੰਨਦੀਆਂ, ਜ਼ੁਲਮ ਨਹੀਂ ਕਬੂਲ ਕਰਦੀਆਂ। ਜਦੋਂ ਕਿ ਜੈਸਮੀਆਂ ਜਦੋਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਲਿਜਾਇਆ ਜਾ ਰਿਹਾ ਸੀ ਥਾਣੇ ਦੇ ਵਿੱਚ, ਉਦੋਂ ਉਸ ਨੇ ਆਪਦੇ ਹੱਥ ਜਿਹੜੀ ਆਪਦੀ ਆਹ ਹੁੰਦੀ ਹੈ ਬਾਂਹ, ਉੱਤੇ ਕਾਫੀ ਜ਼ਿਆਦੀਆਂ ਦੰਦੀਆਂ ਵੱਢਣ ਲੱਗ ਪੈਂਦੀ ਹੈ, ਬਹੁਤ ਹੀ ਜ਼ਿਆਦੀਆਂ ਦੰਦੀਆਂ ਵੱਢਦੀ ਹੈ। ਅਤੇ ਜਦੋਂ ਪੁਲਿਸ ਉਸ ਨੂੰ ਪੁੱਛਦੀ ਹੈ ਤਾਂ ਉਹ ਕਹਿੰਦੀ ਹੈ ਕਿ ਜਦੋਂ ਮੈਂ ਬਹੁਤ ਜ਼ਿਆਦਾ ਡਰੀ ਹੋਵਾਂ ਜਾਂ ਮੈਨੂੰ ਗੁੱਸਾ ਹੋਵੇ ਜਾਂ ਮੈਨੂੰ ਮਤਲਬ ਕਿ ਰੋਣਾ ਆਉਂਦਾ ਹੋਵੇ ਤਾਂ ਉਦੋਂ ਮੈਂ ਇਸ ਤਰ੍ਹਾਂ ਦੰਦੀਆਂ ਵੱਢਦੀ ਹਾਂ। ਪਰ ਜਦੋਂ ਬਾਅਦ 'ਚ ਚੈਕਿੰਗ ਕਰਦੇ ਆ, ਚੈਕਿੰਗ ਦੇ ਵਿੱਚ ਕੀ ਆਉਂਦਾ ਹੈ ਕਿ ਜਿਹੜੀ ਉਸ ਦੀ ਮਾਂ ਹੁੰਦੀ ਏ, ਉਹ ਉਸ ਦੀਆਂ ਦੰਦੀਆਂ ਵੀ ਇਸ ਦੇ ਵਿੱਚ ਹੱਥ ਦੇ ਵਿੱਚ ਪਾਈਆਂ ਜਾਂਦੀਆਂ, ਦੋ ਇਨਸਾਨਾਂ ਦੀਆਂ ਹੁੰਦੀਆਂ ਨੇ ਦੰਦੀਆਂ ਉਸ ਦੀ ਬਾਂਹ ਦੇ ਵਿੱਚ। ਇੱਕ ਤਾਂ ਉਹ ਖੁਦ ਜਦੋਂ ਥਾਣੇ ਆ ਰਹੀ ਸੀ ਗੱਡੀ ਦੇ ਵਿੱਚ ਦੰਦੀਆਂ ਮਾਰੀਆਂ, ਇੱਕ ਤਾਂ ਦੰਦੀਆਂ ਉਹ ਸੀ ਜਿਹੜੀਆਂ ਕਿ ਜੈਸਮੀਆਂ ਦੀਆਂ ਆਪਦੀਆਂ ਸੀ ਅਤੇ ਜਿਹੜੀ ਦੂਸਰੀਆਂ ਦੰਦੀਆਂ ਸੀ ਉਹ ਉਸ ਦੀ ਮਾਂ ਦੀਆਂ ਸਨ, ਕਿਉਂਕਿ ਜਦੋਂ ਉਸ ਨੂੰ ਮਾਰ ਰਹੀਆਂ ਸੀ ਉਸ ਨੇ ਕਿਤੇ ਨਾ ਕਿਤੇ ਉਹ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ ਅਤੇ ਉਸਨੇ ਇਸ ਦੀਆਂ ਦੰ ਕੀ ਬਾਂਹ ਦੇ ਉੱਤੇ ਬਹੁਤ ਹੀ ਜ਼ਿਆਦੀਆਂ ਦੰਦੀਆਂ ਮਾਰੀਆਂ ਹੋਈਆਂ ਸੀ ਅਤੇ ਉਸ ਨੇ ਉਸ ਨੂੰ ਛੁਪਾਉਣ ਦੇ ਵਾਸਤੇ ਦੰਦੀਆਂ ਵੱਢ ਰਹੀ ਸੀ। ਇਸ ਤਰ੍ਹਾਂ ਇਹ ਕੇਸ ਦੀ ਗੱਲ ਕਰਦੇ ਹਾਂ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨਾਂ ਦੋਵਾਂ ਕੁੜੀਆਂ ਨੂੰ ਚੌਦਾਂ ਸਾਲ ਦੀ, ਸੌਰੀ, ਤੀਹ ਸਾਲ ਦੀ ਸਜ਼ਾ ਦਿੱਤੀ ਜਾਂਦੀ ਹੈ ਦੋ ਹਜ਼ਾਰ ਚੌਦਾਂ ਦੇ ਵਿੱਚ। ਤੀਹ ਸਾਲ, ਤੀਹ ਸਾਲ ਦੀ ਬਹੁਤ ਵਧੀਆ ਉਹਨਾਂ ਦਾ ਸੋਹਣਾ ਭਵਿੱਖ ਸੀ, ਜਿਸ ਤਰ੍ਹਾਂ ਉਹ ਬਹੁਤ ਲਾਇਕ ਸੀ, ਪੜ੍ਹਾਈ ਵਿੱਚ ਵੀ, ਖੇਡਾਂ ਵਿੱਚ ਵੀ ਬਹੁਤ ਜ਼ਿਆਦਾ ਅੱਗੇ ਸੀ ਅਤੇ ਉਹ ਬਹੁਤ ਹੀ ਅੱਗੇ ਜਾ ਸਕਦੀਆਂ ਸੀ ਅਤੇ ਉਹਨਾਂ ਦੀ ਸਾਰੀ ਲਾਈਫ ਖਰਾਬ ਹੋ ਗਈ। ਨਿੱਕੀ ਜਿਸ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪਏ। ਦੂਸਰੀ ਜਿਹੜੀ ਉਹਨਾਂ ਦੀ ਨਾਨੀ ਨੇ ਦੋ ਆਪਦੀ ਪੀੜ੍ਹੀ ਦੇ ਵਾਸਤੇ, ਆਪਦੇ ਬੱਚਿਆਂ ਦੀ ਵਾਸਤੇ ਇੰਨੇ ਪਹਿਲਾਂ ਆਪਦੀ ਨਿੱਕੀ ਦੀ ਪਰਵਰਿਸ਼ ਕੀਤੀ, ਉਹ ਵੀ ਉਸਨੇ ਆਪਦੀ ਇੱਕ ਬੇਟੀ ਖੋਹ ਲਈ ਅਤੇ ਇਹ ਉਸਨੇ ਆਪਦੀਆਂ ਪੋਤਰੀਆਂ ਜਿਹੜੀਆਂ ਦੋਹਤੀਆਂ ਸਨ, ਪੜਤੋਤੀਆਂ, ਉਹ ਵੀ ਖੋਹ ਲਈਆਂ ਸਨ, ਕਿਉਂਕਿ ਉਹਨਾਂ ਦੀ ਜ਼ਿੰਦਗੀ ਹੁਣ ਜੇਲ੍ਹ ਵਿੱਚ ਬਤੀਤ ਹੋਣੀ ਸੀ। ਇਸ ਕਰਕੇ ਕਿਤੇ ਨਾ ਕਿਤੇ ਕਿ ਉਸ ਦੇ ਹੱਥ ਫਿਰ ਵੀ ਖਾਲੀ ਦੇ ਖਾਲੀ ਰਿਹਾ ਸਾਰੀ ਉਮਰ ਇੰਨਾ ਕਰ ਕਰਕੇ ਵੀ। ਪਹਿਲਾਂ ਉਸਨੇ ਨਿੱਕੀ ਦਾ ਬਹੁਤ ਜ਼ਿਆਦਾ ਕੀਤਾ, ਫਿਰ ਜੈਸਮੀਆਂ ਤੈਸਮੀਆਂ ਦੇ ਕੀਤੇ। ਉਸ ਦੇ ਦਿਲ ਉੱਤੇ ਕੀ ਬੀਤ ਰਹੀ ਹੋਵੇਗੀ ਜਿਸ ਨੇ ਇੰਨਾ ਕੁਝ ਆਪਦੀ ਅੱਖਾਂ ਨਾਲ, ਆਪਦੇ ਹੱਥਾਂ ਦੇ ਨਾਲ ਹੰਢਾਇਆ ਹੋਵੇ। ਤੇ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ? ਜੇ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ, ਨਵੀਂ ਵੀਡੀਓ ਦੇ ਵਿੱਚ। ਤੁਸੀਂ ਦੱਸੋ ਇਹ ਕਹਾਣੀ ਕਿ ਕੌਣ ਇਸ ਕਹਾਣੀ ਵਿੱਚ ਗਲਤ ਸੀ, ਕੌਣ ਸਹੀ ਸੀ? ਕਮੈਂਟਾਂ ਵਿੱਚ ਆਪਦੀ ਰਾਏ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।